ਬਾਕੀ ਸਾਰੇ ਥੱਲੇ ਥੱਲੇ। ਆ ਗਿਆ ਬਈ ਆ ਗਿਆ, ਝਾੜੂ ਵਾਲਾ ਆ ਗਿਆ, ਆ ਗਿਆ ਬਈ ਆ ਗਿਆ, ਝਾੜੂ ਵਾਲਾ ਆ ਗਿਆ।
ਕਿਸਾਨਾਂ ਦੇ ਸਾਡੀ ਸਾਡਾ ਧੰਦਾ, ਸਾਡਾ ਧਰਮ, ਸਾਡੀ ਕਲਚਰ ਕਿਸਾਨੀ ਹੈ। ਸਾਡਾ ਫਰਜ਼ ਹੈ ਠੋਕ ਵਜਾ ਕੇ ਅਸੀਂ ਆਪਣੇ ਕਿਸਾਨ ਵੀਰਾਂ ਨਾਲ ਖੜਨਾ ਔਰ ਅੱਗੇ ਵੀ ਖੜਦੇ ਰਵਾਂਗੇ। ਬਹੁਤ ਆਸ਼ੀਰਵਾਦ ਕਿਸਾਨਾਂ ਦਾ, ਕਿਉਂਕਿ ਮਾਨ ਸਾਹਿਬ ਨੇ ਕਿਸਾਨਾਂ ਲਈ ਬਹੁਤ ਬਿਹਤਰੀਨ ਕੰਮ ਕੀਤੇ ਆ ਦੋ ਸਾਲਾਂ 'ਚ। ਇਸ ਕਰਕੇ ਕਿਸਾਨ ਭਾਈਚਾਰਾ ਠੋਕ ਵਜਾ ਕੇ ਆਮ ਆਦਮੀ ਪਾਰਟੀ ਦੇ ਨਾਲ, ਇਕੱਲਾ ਕਿਸਾਨ ਕਿਉਂ, ਕਰਮਚਾਰੀ, ਦੁਕਾਨਦਾਰ, ਨੌਜਵਾਨ, ਹਰੇਕ ਤਬਕਾ ਸਾਡੇ ਨਾਲ ਹੈ।
ਕੰਗ ਸਾਹਿਬ, ਜਿਹੜਾ ਵੀ
ਤਮਾਮ ਮਾਫੀਆ ਸੀ, ਸ਼ਰਾਬ ਮਾਫੀਆ ਸੀ, ਮਾਈਨਿੰਗ ਮਾਫੀਆ ਸੀ, ਟਰਾਂਸਪੋਰਟ ਮਾਫੀਆ ਸੀ, ਨਸ਼ਾ ਮਾਫੀਆ ਸੀ। bhagwant mann ਜੀ ਦੀ ਸਰਕਾਰ ਉਹਨਾਂ ਦੇ ਖਿਲਾਫ ਲੜਾਈ ਲੜ ਰਹੀ ਹੈ, ਅੰਦਰ ਕਰ ਰਹੀ ਹੈ, ਕਾਰਵਾਈਆਂ ਕਰ ਰਹੀ ਹੈ। ਲੇਕਿਨ ਹੁਣ ਜਿਹੜਾ ਤਿੰਨ ਦਸ਼ਕਾਂ 'ਚ ਜਿਹੜਾ ਗੰਦ ਪਾਇਆ ਇਹਨਾਂ ਨੇ, ਉਹਨੂੰ ਸਾਫ਼ ਕਰਨ 'ਚ ਵੀ ਟਾਈਮ ਤੇ ਲੱਗਣਾ। ਪਹਿਲਾਂ ਜਿਹੜਾ ਇਹ ਮਾਫੀਆ ਸੀਗਾ ਉਹ ਸਟੇਟ ਸਪਾਂਸਰ ਸੀ। ਅੱਜ ਸਾਡੇ ਕਿਸੇ ਵੀ ਐਮਐਲਏ ਤੇ, ਕਿਸੇ ਮਿਨਿਸਟਰ ਤੇ, ਕਿਸੇ ਵੀ ਲੀਡਰ ਤੇ ਕੋਈ ਉਂਗਲੀ ਖੜੀ ਕਰਕੇ ਵਿਖਾਵੇ, ਕਿਸੇ ਮਾਫੀਆ 'ਚ ਇਨਵੋਲਵ ਹੋਵੇ, bhagwant mann ਜੀ ਬਖਸ਼ਣ ਵਾਲੇ ਨਹੀਂ। ਇਸ ਕਰਕੇ ਸਾਫ਼ ਸੁਥਰੀ ਗਵਰਨੈਂਸ ਦੇ ਰਹੇ ਆ ਔਰ ਮਾਫੀਆ ਰਾਜ ਨੂੰ ਖਤਮ ਕਰ ਰਹੇ ਹਾਂ।
ਅੱਜ ਪੇਪਰ
ਸਾਡਾ ਤਾਂ ਕੋਈ ਵਿਰੋਧ ਨਹੀਂ ਹੋ ਰਿਹਾ। ਸਾਨੂੰ ਤੇ ਲੋਕ ਜਿਹੜਾ ਆ ਸਤਿਕਾਰ ਦੇ ਰਹੇ ਆ, ਆਸ਼ੀਰਵਾਦ ਦੇ ਰਹੇ ਆ, ਫੁੱਲਾਂ ਦੇ ਹਾਰ ਪਾ ਰਹੇ ਆ ਔਰ ਨਾਲ ਨਾਲ ਲੋਕ ਇਸ ਗੱਲ ਦੀ ਹਿੰਮਤ ਦੇ ਰਹੇ ਆ ਕਿ bhagwant mann ਜੀ ਨੂੰ ਤਗੜਾ ਕਰਨਾ ਹੈ, ਉਹਨਾਂ ਨੂੰ ਜਿਹੜੀ ਆ ਦੇਸ਼ ਦੀ ਤਾਨਾਸ਼ਾਹੀ ਦੇ ਖਿਲਾਫ ਜਿਹੜੀ ਲੜਾਈ ਲੜ ਰਹੇ ਉਹਦੇ ਸਾਥ ਸਾਥ ਦੇਣਾ, ਲਾਮਬੰਦ ਕਰਨਾ, ਉਹਨਾਂ ਦੀ ਗਵਰਨੈਂਸ ਤੇ ਮੋਹਰ ਲਾਉਣੀ ਹੈ।
ਤੁਸੀਂ ਲਗਾਤਾਰ
ਤੇ ਹਜ਼ਾਰਾਂ ਵਲੰਟੀਅਰ ਸਾਹਿਬਾਨਾਂ ਨੇ, ਸਾਡੇ ਲੀਡਰ ਸਾਹਿਬਾਨਾਂ ਨੇ, ਦੇਖੋ ਡਿਪਟੀ ਸਪੀਕਰ ਸਾਹਿਬ ਖੁਦ ਮੌਜੂਦ ਨੇ, ਸਾਡੇ ਐਮਐਲਏ ਸਾਹਿਬਾਨ ਸਾਰੇ ਮੌਜੂਦ ਨੇ, ਸਾਡੇ ਮੰਤਰੀ ਸਾਹਿਬਾਨ ਸਾਰੇ ਆਏ, ਹਜ਼ਾਰਾਂ ਸਾਡੇ ਵਲੰਟੀਅਰ ਸਾਹਿਬਾਨ ਪਾਰਟੀ ਦੇ ਉਹ ਆਸ਼ੀਰਵਾਦ ਦੇਣ ਆਏ, ਸਾਥ ਦੇਣ ਆਏ ਔਰ ਉਹਨਾਂ ਨੇ ਤੈਅ ਕੀਤਾ ਹੈ ਵੀ ਅਗਲੇ ਜਿਹੜੇ ਵੀਹ ਬਾਈ ਦਿਨ ਰਹਿ ਗਏ ਆ ਉਹ ਦਿਨ ਰਾਤ ਇੱਕ ਕਰਕੇ ਵੱਡੇ ਮਾਰਜਨ ਨਾਲ shri anandpur sahib ਦੀ ਜਿਹੜੀ ਲੋਕ ਸਭਾ ਸੀਟ ਹੈ ਉਹ ਮਾਨ ਸਾਹਿਬ ਦੀ ਝੋਲੀ 'ਚ ਪਾਉਣਾ। ਦੇਖੋ, ਅੱਜ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਅਤੇ ਮਾਤਾ ਰਾਣੀ ਦੇ ਦਰਬਾਰ 'ਚ ਹਾਜ਼ਰੀ ਭਰ ਕੇ ਕੁਰਾਲੀ ਤੇ ਅੱਜ ਨੋਮੀਨੇਸ਼ਨ ਫਾਈਲ ਕਰਨ ਆਏ ਹਾਂ। ਸਾਡੇ ਸਾਰੇ ਹੀ ਸਤਿਕਾਰਯੋਗ ਐਮਐਲਏ ਸਾਹਿਬਾਨ, ਹਲਕਾ ਇੰਚਾਰਜ ਸਾਹਿਬਾਨ ਔਰ ਜ਼ਿਲ੍ਹਾ ਪ੍ਰਧਾਨ ਸਾਹਿਬਾਨ, ਪਾਰਟੀ ਦੇ ਹਜ਼ਾਰਾਂ ਵਲੰਟੀਅਰ ਜਿਹੜੇ ਆ ਕੇ ਉਹਨਾਂ ਨੇ ਆਸ਼ੀਰਵਾਦ ਦਿੱਤਾ ਹੈ ਔਰ ਅੱਜ ਆਪਣੇ ਜਿਹੜੇ ਨਾਮਜ਼ਦਗੀ ਜਿਹੜੇ ਪੱਤਰ ਦਾਖਲ ਕਰਤੇ ਆ। ਔਰ ਸਾਡੇ ਵਾਸਤੇ ਸਭ ਤੋਂ ਵੱਧ ਇਸ ਮੌਕੇ ਖੁਸ਼ੀ ਦੀ ਗੱਲ ਇਹ ਹੈ ਕਿ ਸਾਡੇ ਸਤਿਕਾਰਯੋਗ ਪਾਰਟੀ ਦੇ ਨੈਸ਼ਨਲ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਜ਼ਮਾਨਤ ਵੀ ਆ ਉਹ ਵੀ ਮਨਜ਼ੂਰ ਹੋਈ ਆ, ਜਿੱਥੇ ਮੈਂ ਸਾਰੇ ਹੀ ਦੇਸ਼ 'ਚ ਵਲੰਟੀਅਰ ਸਾਹਿਬਾਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ, ਉਹਦੇ ਨਾਲ ਨਾਲ ਸਾਰਿਆਂ ਦੇ ਅੱਗੇ ਬੇਨਤੀ ਵੀ ਕਰਦਾ ਕਿ ਜਿਹੜਾ ਲੋਕ ਸਭਾ ਲੋਕਸ਼ਾਹੀ ਨੂੰ ਬਚਾਉਣ ਦੀ ਲੜਾਈ ਆਪਾਂ ਲੜ ਰਹੇ ਹਾਂ, shri anandpur sahib ਤੋਂ ਮੈਨੂੰ ਪਾਰਟੀ ਨੇ ਜ਼ਿੰਮੇਵਾਰੀ ਲਾਈ ਹੈ, ਇਸ ਲੜਾਈ ਨੂੰ ਵੀ ਆਪਾਂ ਅੰਜਾਮ ਤੱਕ ਲੈ ਕੇ ਜਾਣਾ, ਤਾਨਾਸ਼ਾਹੀ ਸਰਕਾਰ ਨੂੰ ਇਸ ਦੇਸ਼ ਚੋਂ ਬਾਹਰ ਕਰਨਾ ਔਰ ਆਮ ਆਦਮੀ ਪਾਰਟੀ ਦੀ ਜਿਹੜੀ ਮਜ਼ਬੂਤ ਸਰਕਾਰ ਹੈ ਅਰਵਿੰਦ ਜੀ ਦੀ ਅਗਵਾਈ 'ਚ ਦੇਸ਼ 'ਚ ਬਣੇ, ਇਹਦੀ ਅਸੀਂ ਕਾਮਨਾ ਕਰਦੇ ਹਾਂ।
ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਲੋਕਾਂ 'ਚ ਵਿਚਰ ਰਹੇ ਹੋ?
ਦੇਖੋ, ਲੋਕਾਂ 'ਚ ਅਸੀਂ ਬੜੀ ਪੋਜ਼ਿਟਿਵ ਪੋਲਿਟਿਕਸ ਨੂੰ ਲੈ ਕੇ, ਜਿਹੜੇ ਦੋ ਸਾਲਾਂ 'ਚ bhagwant mann ਜੀ ਨੇ ਨੌਜਵਾਨਾਂ ਨੂੰ ਨੌਕਰੀਆਂ, ਕਿਸਾਨਾਂ ਨੂੰ ਨਹਿਰੀ ਪਾਣੀ, ਨੱਬੇ ਪਰਸੈਂਟ ਲੋਕਾਂ ਨੂੰ ਬਿਜਲੀ ਫ੍ਰੀ, ਸਾਰੇ ਟੋਲ ਪਲਾਜ਼ੇ ਬੰਦ ਕਰਨ ਦੀ ਗੱਲ ਕੀਤੀ ਆ, ਕਈ ਲੀਡਰਾਂ ਦੀਆਂ ਪੈਨਸ਼ਨਾਂ ਜਿਹੜੀਆਂ ਨੌ ਨੌ ਦਸ ਦਸ ਪੈਨਸ਼ਨਾਂ ਸੀ ਉਹ ਬੰਦ ਕੀਤੀਆਂ, ਕਰਪਸ਼ਨ ਦੇ ਖਿਲਾਫ ਕਾਰਵਾਈ ਹੋਈ ਆ, ਤਮਾਮ ਜਿਹੜੇ ਗਵਰਨੈਂਸ, ਗੁੱਡ ਗਵਰਨੈਂਸ ਨੂੰ ਲੈ ਕੇ ਜਿਹੜੇ ਕੰਮ ਕੀਤੇ ਆ ਉਹਨਾਂ ਨੂੰ ਲੈ ਕੇ ਘਰ ਘਰ ਕੁੰਡਾ ਖੜਕਾ ਰਿਹਾ ਔਰ ਲੋਕਾਂ ਦਾ ਬੜਾ ਵੱਡਾ ਹੁੰਗਾਰਾ ਜਿਹੜਾ ਹੈ ਉਹ ਸਾਨੂੰ ਮਿਲ ਰਿਹਾ।
ਕਿਹੜੀਆਂ ਪਹਿਲਾਂ ਮੰਗੀਆਂ ਮੰਗਾਂ ਹੋਣਗੀਆਂ ਜਿਹੜੀਆਂ ਜਿੱਤਣ ਤੋਂ ਬਾਅਦ ਤੁਸੀਂ ਪਹਿਲ ਦੇ ਆਧਾਰ?
ਦੇਖੋ, ਬਹੁਤ ਸਾਰੇ ਕੰਮ ਹਜੇ ਕਰਨ ਵਾਲੇ ਆ, ਕਿਉਂਕਿ ਸੂਬਾ ਸਰਕਾਰ ਸਾਡੀ ਬੜੀ ਜ਼ਿੰਮੇਵਾਰੀ ਨਾਲ ਕੰਮ ਕਰ ਰਹੀ ਹੈ, ਐਜੂਕੇਸ਼ਨ, ਹੈਲਥ 'ਚ, ਸਪੋਰਟਸ 'ਚ, ਕਿਸਾਨੀ ਵਾਸਤੇ, ਜਵਾਨੀ ਵਾਸਤੇ, ਕਾਰੋਬਾਰੀਆਂ ਵਾਸਤੇ, ਕਰਮਚਾਰੀਆਂ ਵਾਸਤੇ, ਦੁਕਾਨਦਾਰਾਂ ਵਾਸਤੇ, ਲੇਕਿਨ kendra sarkar ਸਾਡੇ ਫੰਡ ਜਿਹੜੇ ਆ ਉਹ ਦੇਣ ਨੂੰ ਤਿਆਰ ਨਹੀਂ ਹੈ। ਸਭ ਤੋਂ ਵੱਡੀ ਲੜਾਈ ਸਾਡੀ ਜਿਹੜੀ ਇਹ ਹੈ, ਕੇਂਦਰ ਚੋਂ ਬਣਦਾ ਪੰਜਾਬ ਦਾ ਹੱਕ ਜਿਹੜਾ ਉਹ ਲੈ ਕੇ ਆਵਾਂਗੇ ਔਰ ਪੰਜਾਬ ਦੇ ਲੋਕਾਂ ਦੀ ਬਿਹਤਰੀ ਲਈ ਜਿਹੜਾ ਉਹ ਪੈਸਾ ਮਾਨ ਸਾਹਿਬ ਦੀ ਅਗਵਾਈ ਚ ਲਾਵਾਂਗੇ ਵੀ ਔਰ ਲੋਕਾਂ ਦੀ ਜ਼ਿੰਦਗੀ ਬਿਹਤਰ ਬਣਾਵਾਂਗੇ।
ਕੰਗ ਸਾਹਿਬ, ਹੁਣ Bjp
ਅਭੀ Bjp, ਪਹਿਲਾ ਹੀ ਗੱਲ ਤੇ Bjp congress ਨੂੰ ਕੈਂਡੀਡੇਟ ਲੱਭ ਨਹੀਂ ਰਿਹਾ ਸੀ, ਹੁਣ ਕੋਈ ਲਿਆਏ ਆ ਪਤਾ ਨਹੀਂ, ਉਹਨੂੰ ਕੋਈ ਜਾਣਦਾ ਜੁਣਦਾ ਤੇ ਕੋਈ ਹੈ ਨਹੀਂ। Bjp ਦੀ ਨਫ਼ਰਤ ਵਾਲੀ ਰਾਜਨੀਤੀ ਨੂੰ ਪੰਜਾਬ ਦੀ ਜਿਹੜੀ ਜਿੰਦ, ਪੰਜਾਬ ਦੀ ਜਿਹੜੀ ਧਰਤੀ ਆ, ਇੱਥੇ ਕਦੀ ਵੀ ਉਹਦੇ ਪੈਰ ਨਹੀਂ ਲੱਗਣੇ। congress ਜਿਹੜੀ ਆ ਉਹ ਹੈਗੀ ਆ ਭਗੌੜੀ, ਕਿਉਂਕਿ ਜਿਹੜਾ ਅਨੰਦਪੁਰ ਸਾਹਿਬ ਚ ਕੈਂਡੀਡੇਟ ਲੈ ਕੇ ਆਏ ਉਹ ਸੰਗਰੂਰ ਦਾ ਹੈ, ਜਿਹੜਾ ਸੰਗਰੂਰ ਚ ਲੈ ਕੇ ਆਏ ਉਹ ਕਪੂਰਥਲੇ ਦਾ ਹੈ, ਜਿਹੜਾ ਲੁਧਿਆਣੇ ਚ ਲੈ ਕੇ ਆਏ ਉਹ ਬਠਿੰਡੇ ਦਾ ਹੈ, ਤੇ ਜਿਹੜਾ ਜਲੰਧਰ ਲੈ ਕੇ ਆਏ ਉਹ ਚਮਕੌਰ ਸਾਹਿਬ ਦਾ। ਇਹ ਭਗੌੜੇ ਲੋਕਾਂ ਦੀ ਪਾਰਟੀ ਹੈ congress, ਇਸ ਟਾਈਮ ਪੰਜਾਬ 'ਚ ਭਗੌੜੀ ਆ। ਇਸ ਕਰਕੇ ਇਹਨਾਂ ਦਾ ਵੀ ਕੋਈ ਜਿਹੜੀ ਰਹਿ ਗਈ ਗੱਲ akali dal ਬਾਦਲ ਦੀ, ਜਿਹੜੀ akali dal ਬਾਦਲ ਦਾ ਜਿਹੜਾ ਚੰਦੂ ਮਾਜਰਾ ਹੈ, ਉਹ ਜਿਹੜਾ ਹੈ ਇਹਨਾਂ ਇਹ ਪੰਥ ਦੋਖੀ ਹੈ, ਪੰਜਾਬ ਦੋਖੀ ਹੈ। ਇਹਨਾਂ ਨੇ ਨੌਜਵਾਨੀ ਦਾ ਘਾਣ ਕੀਤਾ ਹੈ, ਇਹਨਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਔਰ ਕਰਵਾਉਣ ਵਾਲਿਆਂ ਨੂੰ ਪੈਟਰੋਨੇਜ ਕੀਤਾ ਹੈ, ਇਨਸਾਫ ਮੰਗਣ ਵਾਲਿਆਂ ਤੇ ਗੋਲੀਆਂ ਚਲਾਈਆਂ, ਕਾਲੇ ਕਿਸਾਨੀ ਬਿੱਲ ਜਿਹੜੇ ਆ ਇਹੀ ਚੰਦੂ ਮਾਜਰੇ ਉਹਨਾਂ ਦੀ ਇਹਨਾਂ ਦੀ ਪਾਰਟੀ ਨੇ ਬਣਵਾਏ ਆ। ਔਰ ਇਸ ਇਹਨਾਂ ਦੀ ਲੜਾਈ ਆਪਣੇ ਪੁੱਤਾਂ ਦੀ ਰਾਜਨੀਤੀ ਨੂੰ ਚਮਕਾਉਣ ਦੀ ਆ, ਸਾਡੀ ਲੜਾਈ ਮਾਨ ਸਾਹਿਬ ਦੀ ਅਗਵਾਈ ਪੰਜਾਬ ਦੇ ਪੁੱਤਾਂ ਨੂੰ ਜਿਹੜਾ ਹੈ ਅੱਗੇ ਲਿਆਉਣ ਦੀ ਆ।
ਤਾਂ congress.
ਬਿਲਕੁਲ ਨਹੀਂ। ਦੇਖੋ, ਅਸੀਂ ਬੜਾ ਸਪਸ਼ਟ ਕਰਤਾ ਸਾਡੀ ਲੀਡਰਸ਼ਿਪ ਨੇ, ਮਾਨ ਸਾਹਿਬ ਨੇ ਪਹਿਲੇ ਦਿਨ ਹੀ ਕਿ ਪੰਜਾਬ 'ਚ ਪ੍ਰਿੰਸੀਪਲ ਆਪੋਜੀਸ਼ਨ congress ਹੈ ਔਰ ਸੱਤਾ 'ਚ ਅਸੀਂ ਹੈ। ਮੋਰਲੀ ਵੀ ਇਹ ਗੱਲ ਠੀਕ ਨਹੀਂ ਔਰ ਨਾ ਸਾਨੂੰ congress ਦੀ ਲੋੜ ਹੈ ਇੱਥੇ, ਕਿਉਂਕਿ congress ਜਿਹੜੀ ਆ ਉਹਦੇ ਬਹੁਤ ਜ਼ਿਆਦਾ ਕਰਪਸ਼ਨ ਦੇ ਚਾਰਜਸ ਉਹਦੇ ਉਹਦੇ ਤੇ। ਦੂਸਰੀ ਗੱਲ, ਇੰਡੀਆ ਬਲਾਕ ਦੀ ਸਭ ਤੋਂ ਵੱਡੀ ਲੜਾਈ ਉੱਥੇ ਜਿੱਥੇ Bjp ਮਜ਼ਬੂਤ ਹੈ। ਪੰਜਾਬ 'ਚ Bjp ਦਾ ਕੋਈ ਆਧਾਰ ਨਹੀਂ ਹੈਗਾ, ਇਸ ਕਰਕੇ ਪੰਜਾਬ 'ਚ ਕੋਈ ਲੌਜਿਕ ਹੀ ਨਹੀਂ ਬਣਦਾ congress ਨਾਲ। ਇਹ ਨਹੀਂ ਹੈਗੀ ਲੋ ਲੈਣ ਤੇ ਹੈਵੀ ਲਿਆਉਣ ਲਿਆਉਣ ਕੈਂਡੀਡੇਟ ਤੇ ਹੈ ਨਹੀਂ। ਦੱਸੀ ਤੇ ਜਾਣਾ ਮੈਂ ਤੁਹਾਨੂੰ, ਚਾਰ ਸੀਟਾਂ ਤਾਂ ਤੁਹਾਨੂੰ ਗਿਣਾਤੀਆਂ, ਭਗੌੜੇ ਇੱਕ ਸੀਟ ਤੋਂ ਦੂਜੀ। ਐਕਚੁਅਲ 'ਚ ਕੀ ਹੈ, ਇਹਨਾਂ ਦੀ ਕੋਈ ਕ੍ਰੈਡੀਬਿਲਟੀ ਨਹੀਂ ਹੈ। ਇਹ ਲੋਕਾਂ ਨੂੰ ਲੋਕ ਇਹ ਲੋਕਾਂ ਦੇ ਪ੍ਰਤੀ ਇਹਨਾਂ ਨੇ ਕੰਮ ਕੋਈ ਕੀਤਾ ਨਹੀਂ। ਇਹ ਲੋਕਾਂ ਨੇ ਪਰਖ ਲਿਆ, ਉਹਨੇ ਏਰੀਆ ਛੱਡ ਦਿੰਦੇ, ਤੜੀ ਪਾਰ ਨਹੀਂ ਹੋ ਜਾਂਦੇ ਇਸ ਤਰ੍ਹਾਂ ਏਰੀਆ ਕਿ ਲੋਕਾਂ ਨੂੰ ਬਚਦੇ ਫਿਰਦੇ ਆ। ਸੋ ਤੁਸੀਂ ਕਿਹੜਾ ਕਿਹੜਾ ਕੈਂਡੀਡੇਟ ਲਿਆਉਂਗੇ ਤਗੜਾ ਦੱਸ ਦਿਓ ਕਿਹੜਾ ਇਹਨਾਂ ਜਿਹੜਾ ਲਿਆ ਦੇਣ।
ਰਹਿੰਦ ਖੂੰਹਦ ਜਿਹੜੀ ਹੈਗੀ ਉਹ ਲੜਾਈ ਜਾਂਦੀ।
ਚੰਨੀ ਦਾ ਇਹ ਕਹਿਣਾ।
ਚੰਨੀ ਨੂੰ ਚੰਨੀ ਜੀ ਨੂੰ ਪੁੱਛਣਾ ਚਾਹੇ ਕਿ ਸਰਕਾਰਾਂ ਤੁਹਾਡੀਆਂ ਅਗਲੇ ਨੇ ਤੋੜ ਲਈਆਂ, ਉਦੋਂ ਤੁਸੀਂ ਕੁਸਕਦੇ ਨਹੀਂ ਹੋ, ਜਾ ਕੇ ਸਰੈਂਡਰ ਕਰ ਦਿੰਦੇ ਹੋ। ਤੁਹਾਡੇ ਆਪੋਜੀਸ਼ਨ ਦੇ ਲੀਡਰ ਤੇ ਦਸ ਪੌੜੀਆਂ ਚੜ੍ਹ ਕੇ Bjp ਦਾ ਝੰਡਾ ਲੱਗਿਆ ਹੈ, ਅੱਧੀ ਤੁਹਾਡੀ congress ਭਾਜਪਾ ਚਲੇ ਗਈ ਹੈ। ਸਾਡੇ ਸਾਡਾ ਮਾਨ bhagwant mann ਠੋਕ ਵਜਾ ਕੇ ਅਮਿਤ ਸ਼ਾਹ ਮੋਦੀ ਦੀ ਤਾਨਾਸ਼ਾਹੀ ਦੇ ਖਿਲਾਫ ਲੜਾਈ ਲੜ ਰਹੇ ਆ। ਸਾਡੀ ਪਾਰਟੀ ਲੜ ਰਹੀ ਹੈ, ਸਾਡੀ ਪੂਰੀ ਸਰਕਾਰ ਲੜ ਰਹੀ ਹੈ। ਨਾ ਅਸੀਂ ਸਮਝੌਤਾ ਕੀਤਾ, ਨਾ ਅਸੀਂ ਕਰਾਂਗੇ।
ਕੰਗ ਸਾਹਿਬ, ਤੁਸੀਂ।